ਪੰਥ ਦੀ ਪੀੜ ਵਿੱਚੋਂ ਤੁਹਾਡੇ ਅੱਗੇ ਝੋਲੀ ਅੱਡ ਕੇ, ਹੱਥ ਜੋੜ ਕੇ, ਝੋਲੀ ਅੱਡ ਕੇ, ਗਲ ਪੱਲਾ ਪਾ ਕੇ, ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਮੇਰੀ ਪੀੜ ਨੂੰ, ਮੇਰੀ ਵੇਦਨਾ ਨੂੰ ਸਮਝਣ ਦਾ ਯਤਨ ਕਰਿਓ, ਕਿਉਂਕਿ ਤੁਹਾਡੇ ਤੋਂ ਆਸਾਂ ਬੜੀਆਂ। ਤੁਸੀਂ ਗੁਰੂ ਨਾਲ ਜੁੜੇ ਹੋਏ ਸਿੱਖ ਜੀ। ਇੱਕ ਦੂਜੇ ਦੇ ਮੋਢੇ ਤੋੜਨੇ ਬੰਦ ਕਰ ਦਿਓ। ਸਿਰਫ ਮੈਂ ਝੋਲੀ ਅੱਡ ਕੇ ਕਹਿੰਦਾ, 5 ਸਾਲ ਹੱਥ ਜੋੜੇ, ਉਹ ਨਵੇਂ ਤੀਜੀ ਵਾਰੀ ਆ ਰਹੇ ਨੇ, ਇਸ ਵਾਰੀ ਜੀਣਾ ਹਰਾਮ ਕਰ ਦੇਣਗੇ ਉਹ। ਇੱਕ ਗੱਲ ਯਾਦ ਰੱਖਿਓ ਮੇਰੀ, ਜੇ ਆਪਣੇ ਪੁੱਤਾਂ ਦੀਆਂ ਜ਼ਿੰਦਗੀਆਂ ਬਚਾਉਣੀਆਂ ਨਾ, ਕਿ ਮੈਂ ਅੱਜ ਜਿੰਨੀ ਕੁ ਗੱਲ ਕਰ ਰਿਹਾ, ਅਗਲੇ ਸਾਲਾਂ 'ਚ ਇਹ ਵੀ ਬੰਦ ਹੋ ਜਾਣੀ, ਇੰਨੀ ਜੋਗੇ ਵੀ ਨਹੀਂ ਉਹਨਾਂ ਛੱਡਣਾ। ਆ ਜੀ ਕੁੰਭ ਰੱਖਣਾ ਬੜਾ ਜ਼ਰੂਰੀ ਹੈ ਜੀ, ਆ ਜੋਤ ਜਗਾਉਣੀ ਬੜੀ ਜ਼ਰੂਰੀ ਹੈ। ਬਈ ਦੋ ਦੋ ਜੋਤਾਂ ਇੱਕੇ ਥਾਂ ਨਹੀਂ ਜਗ ਸਕਦੀਆਂ, ਜਾਂ ਜਾਗਤ ਜੋਤ ਜਗਾ ਲਓ ਜਾਂ ਆਪਦੀ ਜਗਾ ਲਓ। ਧੋਖਾ ਤਾਂ ਨਾ ਕਰੋ ਨਾ ਕਮ ਸੇ ਕਮ। ਮੈਨੂੰ ਕੋਈ ਸ਼ੱਕ ਨਹੀਂ ਵੀ ਉਹ ਦੀਵਾ ਤੇ ਜੋਤ ਜਿਹੜੀ ਹੁੰਦੀ ਹੈ, ਭਾਵੇਂ ਘਿਓ ਦੀ ਹੋਵੇ, ਤੇਲ ਦੀ ਹੋਵੇ, ਕਿਸੇ ਦੀ ਵੀ ਹੋਵੇ, ਚਾਨਣ ਕਰਦੀ ਹੈ। ਮੈਂ ਕਦੋਂ ਮੁਨਕਰ ਇਸ ਗੱਲ ਤੋਂ ਵੀ ਉਹ ਚਾਨਣ ਨਹੀਂ ਕਰਦੀ, ਪਰ ਉਹ ਸਰੀਰ ਨੂੰ ਦੇਣ ਵਾਲਾ ਚਾਨਣ ਕਰਦੀ, ਸੁਰਤ ਵਾਲਾ ਨਹੀਂ ਕਰਦੀ। ਜਾਂ ਕੋਈ ਦੁਨੀਆ ਦਾ ਤਾਕਤ ਮੈਨੂੰ ਵਿਖਾਓ ਕਿ ਉਹ ਜੋਤ ਤੁਹਾਡੀ ਸੁਰਤ 'ਚ ਵੀ ਚਾਨਣ ਕਰਦੀ ਹੈ। ਸੁਰਤ ਵਿੱਚ ਚਾਨਣ ਗੁਰੂ ਦੇ ਸ਼ਬਦ ਨੇ ਹੀ ਕਰਨਾ ਹੈ। ਥਾਲੀ 'ਚ ਰੱਖੇ ਦੀਵੇ ਉਸੇ ਗੁਰੂ ਦੇ ਅੱਗੇ ਜਿਹਦੇ ਵਿੱਚ ਲਿਖੀ ਹੈ ਆਰਤੀ, ਉਸੇ ਗੁਰੂ ਦੇ ਅੱਗੇ ਉਹੀ ਆਰਤੀ ਗਾਉਂਦਿਆਂ ਹੋਇਆਂ ਗਗਨ ਮਹਿ ਥਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੌਲੀ, ਹੱਥ 'ਚ ਥਾਲੀ ਆ। ਭਾਈ ਇਹ ਤਾਂ ਦੱਸੋ, ਗੁਰੂ ਤੋਂ ਲੈ ਰਹੇ ਹੋ, ਗੁਰੂ ਨੂੰ ਮੱਤ ਦੇ ਰਹੇ ਹੋ? ਗੁਰੂ ਨਾਨਕ ਸਾਹਿਬ ਨੇ ਕਿਹਾ ਹੈ ਗੁਰੂ ਤੋਂ ਮੱਤ ਲੈਣੀ ਹੈ, ਤੇ ਤੁਸੀਂ ਗੁਰੂ ਨੂੰ ਮੱਤ ਦੇ ਰਹੇ ਹੋ ਵੀ ਬਾਬਾ ਤੇਥੋਂ ਗਲਤੀ ਫਲਾਣਾ। ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ, ਮੈਨੂੰ ਨਹੀਂ ਪਤਾ, ਕੋਈ ਗੁੱਸਾ ਨਾ ਕਰੇ, ਪ੍ਰਧਾਨ ਸਾਹਿਬ ਬੈਠੇ ਨੇ, ਆਮ ਸੌਰੀ। ਅਸੀਂ ਬੜੇ ਮਾਣ ਨਾਲ ਜਿੱਦਣ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਜੰਮੂ, ਅਸੀਂ ਬੜੇ ਮਾਣ ਨਾਲ ਕਿਹਾ ਵੀ ਵਾਓ, ਵੈਰੀ ਗੁੱਡ, ਚੜ੍ਹਦੀ ਕਲਾ, ਜੰਮੂ 'ਚ ਨਾਨਕਸ਼ਾਹੀ ਕੈਲੰਡਰ ਲਾਗੂ ਹੋ ਗਿਆ। ਉਹਦਾ ਫਾਇਦਾ ਕੀ ਸੀ? ਵੀ ਕੌਮ ਦੀ ਅੱਡਰੀ ਹੋਂਦ ਦਾ ਪ੍ਰਤੀਕ ਸੀ। ਇਹੀ ਸੀ ਫਾਇਦਾ, ਹੋਰ ਤਾਂ ਕੋਈ ਫਾਇਦਾ ਨਹੀਂ ਸੀ। ਇਹੀ ਜੀ ਕੌਮ ਦੀ ਅੱਡਰੀ ਹੋਂਦ ਦਾ ਪ੍ਰਤੀਕ ਆ। ਲੜਾਈ ਲੜ ਕੇ ਆਪਾਂ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ। ਸਾਨੂੰ ਪਤਾ ਲੱਗਾ ਵੀ ਜੰਮੂ 'ਚ ਤਾਂ ਅੱਡਰੀ ਹੋਂਦ ਪੱਕੀ ਹੋ ਗਈ ਹੈ, ਹਨਾ ਜੀ? ਜੰਮੂ ਵਿੱਚ ਤਾਂ ਅੱਡਰੀ ਹੋਂਦ ਪੱਕੀ ਹੋ ਗਈ ਵੀ ਅਸੀਂ ਨਿਰੋਲ ਨਿਰਮਲ ਪੰਥ ਬਣ ਗਏ ਹਾਂ। ਤੇ ਤੁਹਾਡੀ ਹਾਈ ਕੋਰਟ ਇੱਕ ਫੈਸਲਾ ਦੇ ਦਿੰਦੀ ਥੋੜੇ ਦਿਨਾਂ ਬਾਅਦ ਵੀ ਜਿਹੜੇ ਮੋਨੇ ਨੇ ਉਹ ਵੀ ਸਿੱਖ ਬਣ ਸਕਦੇ ਨੇ। ਅਕਾਲ ਤਖਤ ਸਾਹਿਬ ਦੀ ਕਾਲ ਤੇ ਮਾਰਚ ਹੋਇਆ, ਸ਼੍ਰੋਮਣੀ ਕਮੇਟੀ ਆਰਗੇਨਾਈਜ਼ਰ ਹੈ ਤੇ ਚੱਕ ਲਈ, ਜੇਲ੍ਹ ਵਿੱਚ ਪਾ ਦਿੱਤੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ। ਸਮਝ ਆਈ ਗੱਲ ਕੋਈ ਕੁਛ? ਅਕਾਲ ਤਖਤ ਦੂਜੀਆਂ ਕੌਮਾਂ ਨੂੰ ਇਨਸਾਫ ਦਿੰਦਾ ਸੀ ਤੇ ਅੱਜ ਅਕਾਲ ਤਖਤ ਦੀ ਕਾਲ ਦੇ ਉੱਤੇ ਕੀਤੇ ਮਾਰਚ ਦੇ ਵਿੱਚ ਨਾ ਜਾਣ ਵਾਸਤੇ ਸਾਡੀ ਕੌਮ ਦੇ ਇੱਕ ਯੋਧੇ ਦੀ ਮਾਤਾ ਨੂੰ ਚੁੱਕ ਕੇ ਅਗਲੇ ਜੇਲ੍ਹ 'ਚ ਪਾ ਦਿੰਦੇ ਆ ਤੇ ਅਸੀਂ ਕਰ ਰਹੇ ਹਾਂ ਬਿਆਨਬਾਜ਼ੀ। ਜਿਸ ਮਕਸਦ ਦੇ ਲਈ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਤੇ ਸਾਰੀ ਹੀ ਇਸ ਗੁਰਪੁਰਬ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਉਪਰਾਲਾ ਉਲੀਕਿਆ ਗਿਆ ਹੈ, ਜਿਸ ਮਕਸਦ ਨਾਲ ਉਲੀਕਿਆ ਗਿਆ ਹੈ, ਅਸੀਂ ਉਸ ਮਕਸਦ ਨਾਲ ਜੁੜ ਸਕੀਏ। ਆਓ ਗੱਜ ਕੇ ਅਸੀਸ ਬਖਸ਼ੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬੇ ਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਇਹਨਾਂ ਸਾਰੇ ਪ੍ਰਬੰਧਕਾਂ, ਇਹ ਪੁਰਬ ਮਨਾਉਣ ਵਾਲਿਆਂ ਤੇ ਇਲਾਕੇ ਦੀਆਂ ਸੰਗਤਾਂ ਨੂੰ ਨਤਮਸਤਕ ਹੁੰਨਾ ਇਸ ਗੱਲ ਦੇ ਉੱਤੇ, ਕਿਉਂਕਿ ਵਹਿਣ ਦੇ ਨਾਲ ਤੁਰਨਾ ਬਹੁਤ ਆਸਾਨ ਹੈ। ਜਦੋਂ ਨਦੀ ਵਹਿ ਰਹੀ ਹੋਵੇ ਤੇ ਜਿਸ ਪਾਸੇ ਵਹਿ ਰਹੀ ਹੈ ਉਸ ਪਾਸੇ ਤੈਰਨਾ ਬਹੁਤ ਆਸਾਨ ਹੁੰਦਾ ਹੈ। ਤੁਹਾਨੂੰ ਚਾਰਾਜੋਈ ਨਹੀਂ ਕਰਨੀ ਪੈਂਦੀ, ਸੰਘਰਸ਼ ਨਹੀਂ ਕਰਨਾ ਪੈਂਦਾ, ਪਾਣੀ ਦਾ ਵਹਾਅ ਖੁਦ ਹੀ ਤੁਹਾਨੂੰ ਉਸ ਪਾਸੇ ਲੈ ਜਾਂਦਾ ਜਿਸ ਪਾਸੇ ਨਦੀ ਜਾ ਰਹੀ ਹੈ। ਤੇ ਜੇ ਰੱਬ ਨਾ ਕਰੇ ਤੁਹਾਡੀ ਮੰਜ਼ਿਲ ਕਿਤੇ ਨਦੀ ਦੇ ਉਸ ਪਾਸੇ ਹੋਵੇ ਜਿਸ ਪਾਸਿਓਂ ਪਾਣੀ ਆ ਰਿਹਾ ਹੈ, ਵਹਿਣ ਦੇ ਉਲਟ, ਤੇ ਤੁਹਾਡੇ ਤਸ਼ੱਦਦ ਦੀ ਜਿਹੜੀ ਸਿਖਰ ਹੈ ਉਹ ਇਸ ਗੱਲ ਨਾਲ ਸੰਬੰਧਿਤ ਬਣ ਜਾਏਗੀ ਕਿ ਤੁਸੀਂ ਜਿਹੜਾ ਸੰਘਰਸ਼ ਕਰ ਰਹੇ ਹੋ ਉਸ ਵਹਿਣ ਦੇ ਉਲਟ ਜਾ ਕੇ ਉਹਦੇ ਵਿੱਚ ਜ਼ੋਰ ਲਾਉਣਾ 10 ਗੁਣਾ ਵੱਧ, ਚੁਣੌਤੀਆਂ ਵੀ ਆਉਂਦੀਆਂ ਤੇ ਵਹਿਣ ਤੁਹਾਨੂੰ ਆਪਣੀ ਮੰਜ਼ਿਲ ਵੱਲ ਜਾਣ ਤੋਂ ਬਾਰ-ਬਾਰ ਇੱਕ ਇੱਕ ਮਾਈਕਰੋ ਸੈਕਿੰਡ ਦੇ ਉੱਤੇ ਰੋਕਦਾ ਵੀ ਹੈ। ਇਸ ਲਈ ਵਧਾਈ ਦਿੱਤੀ ਕਿਉਂਕਿ ਤੁਸੀਂ ਵਹਿਣ ਦੇ ਉਲਟ ਚੱਲੇ ਹੋ, ਤੁਸੀਂ ਪੰਥ ਦੇ ਉਲਟ ਨਹੀਂ ਹੋ, ਤੁਸੀਂ ਸਿਧਾਂਤ ਦੇ ਉਲਟ ਨਹੀਂ ਹੋ, ਤੁਸੀਂ ਇਤਿਹਾਸ ਦੀ ਤਵਾਰੀਖ ਦੇ ਉਲਟ ਨਹੀਂ ਹੋ। ਪਰ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, 1947 ਤੋਂ ਬਾਅਦ 1984 ਤੇ ਹੁਣ 2004, ਅੱਗੇ ਆਇਆ 2024, ਤੁਹਾਨੂੰ ਪਤਾ ਹੈ ਤੁਸੀਂ ਇਸ ਦੇਸ਼ 'ਚ ਰਹਿੰਦੇ ਆ ਇੱਕ ਜੰਗ 'ਚੋਂ? ਹਾਂਜੀ, ਮਹਿਸੂਸ ਕੀਤਾ ਜੀ ਕਦੀ ਕਿ 1947 ਤੋਂ ਬਾਅਦ ਤੁਹਾਡੇ ਗਲ ਇੱਕ ਜੰਗ ਪਾਈ ਹੋਈ ਹੈ? ਤੁਸੀਂ ਇੱਕ ਘੱਲੂਘਾਰਾ, ਤੀਜਾ ਘੱਲੂਘਾਰਾ ਜਿਹੜਾ ਇਸੇ ਦੇਸ਼ ਨੇ ਤੁਹਾਡੇ ਗਲ ਪਾਇਆ ਸੀ, ਤੁਸੀਂ ਤੀਜਾ ਘੱਲੂਘਾਰਾ ਹੰਢਾਇਆ ਹੋਇਆ ਹੈ ਤੇ ਤੁਸੀਂ ਚੌਥੇ ਘੱਲੂਘਾਰੇ 'ਚ ਚੱਲ ਰਹੇ ਹੋ। ਤੀਜੇ ਤੋਂ ਬਾਅਦ ਉਹਨਾਂ ਤੋਪਾਂ ਨੂੰ ਧੂਫ ਦੇ ਕੇ ਰੱਖ ਦਿੱਤਾ ਸੀ। ਉਹ ਕਹਿੰਦੇ ਤੋਪਾਂ ਨਾਲ ਮੁੱਕਣ ਵਾਲੇ ਨਹੀਂ ਹੈ, ਕਿਉਂਕਿ ਇਹਨਾਂ ਦਾ ਗੁਰੂ ਦੱਸ ਕੇ ਗਿਆ ਇਹਨਾਂ ਮੁੱਕਣਾ ਕਿਵੇਂ ਹੈ।
ਇਹਨਾਂ ਅਬਦਾਲੀ ਵਰਗੇ ਹਰਾਏ, ਇਹਨਾਂ ਮੁਗਲਾਂ ਨੂੰ ਹਾਰ ਦਿੱਤੀ, ਇਹਨਾਂ ਅੰਗਰੇਜ਼ਾਂ ਨੂੰ ਹਾਰ ਦਿੱਤੀ, ਇਹਨਾਂ ਅਫਗਾਨਾਂ ਨੂੰ ਹਾਰ ਦਿੱਤੀ। ਇਹ ਐਸੀ ਕੌਮ ਹੈ, ਇਹਨਾਂ ਕੋਈ ਨਹੀਂ ਸੁੱਕਾ ਜਾਣ ਦਿੱਤਾ ਅੱਜ ਤੱਕ, ਇਹਨਾਂ ਤੋਂ ਨਹੀਂ ਕੋਈ ਜਿੱਤਿਆ। ਅੰਗਰੇਜ਼ਾਂ ਨੇ ਜਿਹੜੀ ਸਾਨੂੰ ਮੁਕਾਉਣ ਦੀ ਡਾਕਟਰਾਈਨ ਕੀਤੀ ਸੀ, ਤਾਂ ਹੀ ਤਾਂ ਰਬਾਬਾਂ ਚੁੱਕੀਆਂ ਉੱਥੋਂ ਤੇ ਬਾਜਾ ਰੱਖ ਦਿੱਤਾ। ਕਿਉਂ ਕੋਈ ਗੁਰੂ ਨਾਨਕ ਦੀ ਬਖਸ਼ਿਸ਼ ਕੀਤੀ ਰਬਾਬ ਤੇ ਗੁਰੂ ਅਰਜਨ ਦਾ ਸਰੰਦਾ ਚੁੱਕ ਕੇ ਉੱਥੇ ਤਬਲਾ ਤੇ ਬਾਜਾ ਰੱਖੇਗਾ? ਉਹ ਜੋੜੀ ਪਖਾਵਜ ਕਿਉਂ ਨਹੀਂ ਜਿਹੜੀ ਗੁਰੂ ਨੇ ਵਜਾਈ ਸੀ, ਉਹ ਕਿਉਂ ਨਹੀਂ? ਤੁਹਾਡੀ ਸੁਰਤ ਤੋੜਨੀ ਗੁਰੂ ਦੇ ਸ਼ਬਦ ਨਾਲੋਂ। ਇੱਕ ਗੱਲ ਯਾਦ ਰੱਖਣਾ ਗੁਰੂ ਦੇ ਪਿਆਰ ਵਾਲਿਓ, ਜਿਨ੍ਹਾਂ ਨੇ ਧਰਮ ਦੇ ਨਾਂ ਤੇ ਦੁਕਾਨ ਪਾਈ ਹੋਏਗੀ, ਚਾਹੇ ਗੁਰਦੁਆਰੇ ਦੀ ਹੋਵੇ, ਚਾਹੇ ਸੰਸਥਾ ਦੀ ਹੋਵੇ, ਉਹਨਾਂ ਨੂੰ ਭਾਵੇਂ ਡੇਰੇ ਦੀ ਹੋਵੇ, ਉਹਨਾਂ ਨੂੰ ਸਭ ਤੋਂ ਪਹਿਲੀ ਮੌਤ ਸੱਚ ਤੋਂ ਇਹ ਪੈਂਦੀ ਹੈ ਕਿ ਜੇ ਸੱਚ ਦਾ ਚਾਨਣ ਆਵੇਗਾ, ਸਾਡੇ ਧਰਮ ਦੀ ਦੁਕਾਨ ਬੰਦ ਹੋਏਗੀ। ਸੱਚ ਦੀ ਆਵਾਜ਼ ਦੀ ਰਾਜ ਨੂੰ, ਸਟੇਟ ਨੂੰ, ਸਰਕਾਰ ਨੂੰ ਮਗਰੋਂ ਮੁਸੀਬਤ ਆਉਂਦੀ ਹੈ, ਪਹਿਲਾਂ ਧਰਮੀਆਂ ਨੂੰ ਆਉਂਦੀ ਹੈ। ਵੇਖੋ ਕਿੱਡੀ ਵੱਡੀ ਤਰਾਸਦੀ ਹੈ। ਧਰਮੀਆਂ ਨੂੰ ਲੱਗਦਾ ਕਿ ਸਾਡੀ ਜਿਹੜੀ ਧਰਮ ਦੇ ਨਾਂ ਤੇ ਦੁਕਾਨ ਚੱਲ ਰਹੀ ਹੈ, ਇਹ ਦੁਕਾਨ ਬੰਦ ਪੈ ਜਾਏਗੀ ਜੇ ਲੋਕ ਸੱਚ ਨਾਲ ਜੁੜ ਗਏ। ਤੇ ਜੋਗੀਆਂ ਨੂੰ ਵੀ ਇਹੀ ਭਰਮ ਪੈ ਗਿਆ ਕਿ ਜੇ ਗੁਰੂ ਨਾਨਕ ਸਾਹਿਬ ਦਾ ਡੇਰਾ ਚੱਲ ਗਿਆ ਤੇ ਸਾਡਾ ਡੇਰਾ ਨਾ ਬੰਦ ਹੋ ਜੇ ਕਿਤੇ। ਉਹਨਾਂ ਦੀ ਕੋਈ ਵੱਡੀ ਸੋਚ ਨਹੀਂ ਹੈ, ਉਹਨਾਂ ਦੀ ਸੋਚ ਡੇਰੇ ਤੱਕ ਹੈ। ਜਿਵੇਂ ਅੱਜ ਦੇ ਸਾਡੇ ਬਹੁਤ ਸਾਰੇ ਟੱਬਰ ਦੀ ਸੋਚ ਆਪੋ ਆਪਣੇ ਡੇਰੇ, ਆਪੋ ਆਪਣੀ ਸੰਸਥਾ, ਆਪੋ ਆਪਣੇ ਦਲ ਤੱਕ ਸੀਮਤ ਹੈ, ਪੰਥ ਤੱਕ ਸੀਮਤ ਨਹੀਂ। ਸਭ ਨੂੰ ਆਪੋ ਆਪਣਾ ਪਿਆਰ। ਇਦਾਂ ਹੀ ਜੋਗੀਆਂ ਨੂੰ ਲੱਗਾ ਸਾਡਾ ਡੇਰੇ ਤੇ ਕਬਜ਼ਾ ਨਾ ਹੋ ਜਾਏ। ਮਹਾਰਾਜ ਕਹਿੰਦੇ ਆਜੋ ਆਜੋ ਬਹਿ ਜਾਓ। ਸਤਿਗੁਰੂ ਜੀ ਪੁੱਛਦੇ, ਕਹਿੰਦੇ ਗ੍ਰਸਤੀਆਂ ਨੂੰ ਇੰਨਾ ਨਿੰਦਦੇ ਹੋ, ਔਰਤਾਂ ਨੂੰ ਇੰਨਾ ਬੁਰਾ ਸਮਝਦੇ ਹੋ, ਇਹ ਦੱਸੋ ਰੋਜ਼ ਸ਼ਾਮ ਨੂੰ ਰੋਟੀਆਂ ਕਿੱਥੋਂ ਮੰਗ ਕੇ ਲਿਆਉਂਦੇ ਹੋ? ਉਹ ਗ੍ਰਸਤੀਆਂ ਦੇ ਘਰੋਂ ਹੀ ਮੰਗ ਕੇ ਲਿਆਉਂਦੇ। ਜੋਗੀਆਂ ਨੂੰ ਸਮਝ ਆ ਗਈ। ਜਿੱਦਣ ਜੋਗੀਆਂ ਨੂੰ ਸਮਝ ਆਈ ਗੁਰੂ ਦੇ ਪਿਆਰ ਵਾਲਿਓ, ਉਸ ਦਿਨ ਗੋਰਖ ਮਤੇ ਦਾ ਨਾਂ ਨਾਨਕ ਮਤਾ ਰੱਖਿਆ ਗਿਆ। ਸਿੱਖਾਂ ਨਹੀਂ ਰੱਖਿਆ, ਸਿੱਖ ਤੋਂ ਉਦੋਂ ਇੰਨੇ ਹੋਣਗੇ ਹੀ ਨਹੀਂ, ਜੋਗੀਆਂ ਨੇ ਹੀ ਰੱਖਿਆ। ਇਹ ਤੁਹਾਡੇ ਬਾਬੇ ਦੀ ਕਰਾਮਾਤ ਹੈ। ਜਨਮਾਂ ਜਨਮਾਂ ਦੀ ਇਸ ਮਨ ਨੂੰ ਜਿਹੜੀ ਮੈਲ ਲੱਗੀ, ਧੁੱਪ ਕਿਉਂ ਨਹੀਂ ਰਹੀ? ਇਸ ਕਰਕੇ ਕਿਉਂਕਿ ਸੁਰਤ ਤੱਕ ਤਾਂ ਪਹੁੰਚ ਹੀ ਨਹੀਂ ਰਹੀ। ਗੱਲ ਤੇ ਜ਼ੁਬਾਨ ਤੱਕ ਹੀ ਹੈ ਕੇਵਲ। ਮੇਰੇ ਵਰਗਾ ਸੁਣਾਈ ਜਾਂਦਾ, ਤੁਹਾਡੇ ਸੁਣੀ ਜਾਂਦੀ, ਸੰਗਤ ਕਹਿੰਦੀ ਸੁਣੀ ਜਾਓ ਜੀ। ਨਾ ਸਾਡੀ ਸੁਰਤ ਜੁੜੀ ਤੇ ਅਸੀਂ ਤੁਹਾਡੀ ਸੁਰਤ ਤੇ ਕੀ ਜੋੜਨੀ ਸੀ ਅੱਗੇ। ਅਸੀਂ ਵੀ ਗੱਲਾਂ ਦਾ ਕੜਾਹ ਹੀ ਸੀ, ਸੁਣਾਈ ਜਾਂਦੇ ਸੀ, ਤੁਸੀਂ ਸੁਣੀ ਜਾਂਦੇ ਸੀ। ਇਸੇ ਲਈ ਤਾਂ ਸਾਡੀ ਕੌਮ ਪਿਛਾਂਹ ਨੂੰ ਗਈ, ਗਾਂਹ ਨੂੰ ਨਹੀਂ ਗਈ। ਅਸੀਂ ਤਰੱਕੀ ਨਹੀਂ ਕੀਤੀ। ਚੈੱਕ ਕਰੀਏ ਹਾਂ, ਚਲੋ ਮੇਰੇ ਆਖਰੀ 15 ਮਿੰਟ ਬਚੇ, ਚੈੱਕ ਕਰੀਏ ਸਭ ਭਲਾ। ਗੁਰੂ ਨਾਨਕ ਦਾ ਪੁਰਬ ਮਨਾਉਣ ਵਾਲੇ ਗੁਰੂ ਨਾਨਕ ਦੇ ਸੋਹਣੇ ਸੋਹਣੇ ਗੁਰਸਿੱਖੋ, ਆਓ ਚੈੱਕ ਕਰੀਏ ਸਭ। 550 ਸਾਲ ਤੋਂ ਗੁਰੂ ਨਾਨਕ ਸਾਹਿਬ ਨੇ ਜੋ ਬਖਸ਼ਿਆ, ਅਸੀਂ ਖੱਟਿਆ ਕਿ ਗਵਾਇਆ?
ਅਸੀਂ ਬਚਾਇਆ ਕਿ ਗਵਾਇਆ, ਡੁਲਾਇਆ, ਰੋੜਤਾ ਹੈ? ਬਾਬੇ ਆਖਿਆ ਜਾਤਾਂ ਪਾਤਾਂ ਨਹੀਂ। ਆਪਾਂ ਕਿਹਾ ਕਿਉਂ ਨਹੀਂ ਬਾਬਾ ਜੀ, ਇਦਾਂ ਕਿਉਂ ਨਹੀਂ? ਅਸੀਂ ਤੇ ਜਾਤ ਪਾਤ ਛੱਡ ਨਹੀਂ ਸਕਦੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਾਨੂੰ ਸਿੱਖਿਆ ਦਿੱਤੀ, ਉਹ ਦਿੱਤੀ ਸੀ ਜਗਨਨਾਥਪੁਰੀ 'ਚ ਜਾ ਕੇ ਆਖਿਆ, ਜਗਨਨਾਥ ਭਾਵ ਜੱਗ ਦਾ ਨਾਥ ਹੈ, ਇਹਦੀ ਆਰਤੀ ਥਾਲੀ ਦੇ ਨਿੱਕੇ ਨਿੱਕੇ ਦੀਵਿਆਂ 'ਚ, ਛੋਟੀ ਜਿਹੀ ਥਾਲੀ 'ਚ ਨਹੀਂ ਹੋ ਸਕਦੀ। ਇਹ ਜੱਗ ਦਾ ਨਾਥ ਹੈ, ਇਹਦੀ ਆਰਤੀ ਤਾਂ ਸਾਰਾ ਸੰਸਾਰ ਹੀ ਕਰ ਰਿਹਾ ਹੈ। ਤੇ ਬਾਬੇ ਨੇ ਆਰਤੀ ਦਿੱਤੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਤੇ ਆਪਾਂ ਕੀ ਕੀਤਾ? ਥਾਲੀ 'ਚ ਰੱਖੇ ਦੀਵੇ ਉਸੇ ਗੁਰੂ ਦੇ ਅੱਗੇ ਜਿਹਦੇ ਵਿੱਚ ਲਿਖੀ ਏ ਆਰਤੀ, ਉਸੇ ਗੁਰੂ ਦੇ ਅੱਗੇ ਉਹੀ ਆਰਤੀ ਗਾਉਂਦਿਆਂ ਹੋਇਆਂ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਲੀ, ਤੇ ਹੱਥ 'ਚ ਥਾਲੀ ਆ। ਭਾਈ ਇਹ ਤਾਂ ਦੱਸੋ, ਗੁਰੂ ਤੋਂ ਲੈ ਰਹੇ ਹੋ, ਗੁਰੂ ਨੂੰ ਮੱਤ ਦੇ ਰਹੇ ਹੋ? ਗੁਰੂ ਨਾਨਕ ਸਾਹਿਬ ਨੇ ਕਿਹਾ ਗੁਰੂ ਤੋਂ ਮੱਤ ਲੈਣੀ ਹੈ, ਤੇ ਤੁਸੀਂ ਗੁਰੂ ਨੂੰ ਮੱਤ ਦੇ ਰਹੇ ਹੋ ਵੀ ਬਾਬਾ ਤੇਥੋਂ ਗਲਤੀ ਹੋ ਗਈ, ਤੂੰ ਬ੍ਰਹਮੰਡੀ ਆਰਤੀ ਦੀ ਗੱਲ ਕੀਤੀ। ਨਹੀਂ ਨਹੀਂ, ਥਾਲੀ ਦੀਵਿਆਂ ਵਾਲੀ ਦੀ ਆਰਤੀ ਹੈ। ਹੁਣ ਕੋਈ ਸੰਪਰਦਾ ਗੁੱਸਾ ਕਰ ਜੇਗੀ ਵੀ ਪਰਮਪਾਲ ਸਿੰਘ ਸਾਡਾ ਵਿਰੋਧੀ ਹੈ, ਜਾਣ ਬੁੱਝ ਕੇ ਲਾ ਕੇ ਗੱਲਾਂ ਕਰਦਾ। ਹੱਦ ਹੋ ਗਈ, ਮੈਂ ਲਾ ਕੇ ਗੱਲ ਕੀਤੀ? ਤੁਸੀਂ ਮੇਰੇ ਗੁਰੂ ਦੇ ਸਨਮੁਖ ਮੇਰੇ ਗੁਰੂ ਤੋਂ ਉਲਟ ਜਾ ਕੇ ਧਰਮ ਦੀਆਂ ਧੱਜੀਆਂ ਉਡਾ ਰਹੇ ਹੋ, ਤੇ ਤੁਸੀਂ ਸਾਨੂੰ ਕਹਿੰਦੇ ਹੋ ਵੀ ਅਸੀਂ ਤੁਹਾਡੇ ਖਿਲਾਫ ਬੋਲ ਰਹੇ ਹਾਂ। ਤੇ ਖਿਲਾਫ ਤੇ ਬਾਬਾ ਧਾਗੇ ਦੇ ਵੀ ਬੋਲ ਰਿਹਾ, ਖਿਲਾਫ ਤੇ ਬਾਬਾ ਉਸ ਵੇਲੇ ਦੇ ਪਖੰਡ ਦੇ ਵੀ ਬੋਲ ਰਿਹਾ। ਤੇ ਜੇ ਮੈਂ ਗੁਰੂ ਬਾਬੇ ਦਾ ਸਿੱਖ ਹਾਂ ਤੇ ਪਖੰਡ ਦੇ ਖਿਲਾਫ ਤਾਂ ਮੈਨੂੰ ਬੋਲਣਾ ਪੈਣਾ, ਭਾਵੇਂ ਧੋਤੀ ਵਾਲਾ ਬਾਹਮਣ ਕਰੇ ਤੇ ਭਾਵੇਂ ਕਛਹਿਰੇ ਵਾਲਾ ਬਾਹਮਣ ਕਰੇ। ਫਰਕ ਕੀ ਹੈ? ਜੇ ਧੋਤੀਆਂ ਵਾਲੇ ਬਾਹਮਣਾਂ ਨੇ ਵੀ ਉਹ ਕੁਛ ਕਰਨਾ ਹੈ। ਆ ਜੀ ਕੁੰਭ ਰੱਖਣਾ ਬੜਾ ਜ਼ਰੂਰੀ ਹੈ ਜੀ, ਆ ਜੋਤ ਜਗਾਉਣੀ ਬੜੀ ਜ਼ਰੂਰੀ ਹੈ। ਬਈ ਦੋ ਜੋਤਾਂ ਇੱਕ ਥਾਂ ਨਹੀਂ ਜਗ ਸਕਦੀਆਂ, ਜਾਂ ਜਾਗਤ ਜੋਤ ਜਗਾ ਲਓ ਜਾਂ ਆਪਦੀ ਜਗਾ ਲਓ। ਧੋਖਾ ਤਾਂ ਨਾ ਕਰੋ ਨਾ ਕਮ ਸੇ ਕਮ। ਮੈਨੂੰ ਕੋਈ ਸ਼ੱਕ ਨਹੀਂ ਵੀ ਉਹ ਦੀਵਾ ਤੇ ਜੋਤ ਜਿਹੜੀ ਹੁੰਦੀ ਭਾਵੇਂ ਘਿਓ ਦੀ ਹੋਵੇ, ਤੇਲ ਦੀ ਹੋਵੇ, ਕਿਸੇ ਦੀ ਵੀ ਹੋਵੇ, ਚਾਨਣ ਕਰਦੀ ਹੈ। ਮੈਂ ਕਦੋਂ ਮੁਨਕਰ ਇਸ ਗੱਲ ਤੋਂ ਵੀ ਉਹ ਚਾਨਣ ਨਹੀਂ ਕਰਦੀ, ਪਰ ਉਹ ਸਰੀਰ ਨੂੰ ਦੇਣ ਵਾਲਾ ਚਾਨਣ ਕਰਦੀ, ਸੁਰਤ ਵਾਲਾ ਨਹੀਂ ਕਰਦੀ। ਜਾਂ ਕੋਈ ਦੁਨੀਆ ਦਾ ਤਾਕਤ ਮੈਨੂੰ ਵਿਖਾਓ ਕਿ ਉਹ ਜੋਤ ਤੁਹਾਡੀ ਸੁਰਤ 'ਚ ਵੀ ਚਾਨਣ ਕਰਦੀ ਹੈ। ਸੁਰਤ ਵਿੱਚ ਚਾਨਣ ਗੁਰੂ ਦੇ ਸ਼ਬਦ ਨੇ ਹੀ ਕਰਨਾ ਹੈ। ਤੇ ਜੇ ਸੁਰਤ ਦੇ ਚਾਨਣ ਦੀ ਹੀ ਬਾਤ ਹੈ ਤੇ ਫਿਰ ਹੱਥ ਜੋੜ ਕੇ ਘੱਟ ਤੋਂ ਘੱਟ ਆਪਦੀ ਜੋਤ ਨੂੰ ਧਰਮ ਦੀ ਜੋਤ ਤਾਂ ਨਾ ਬਣਾਓ ਨਾ।
ਫਿਰ ਗੁਰੂ ਗ੍ਰੰਥ ਸਾਹਿਬ ਦੀ ਲੋੜ ਕੀ ਹੈ? 10 ਗੁਰੂ ਸਾਹਿਬਾਨਾਂ ਨੇ ਆਪਣੀ ਪੂਰੀ ਜ਼ਿੰਦਗੀ ਸ਼ਬਦ ਨੂੰ ਸਮਰਪਿਤ ਕੀਤੀ। ਸ਼ਬਦ ਗੁਰੂ ਆਖਿਆ ਗੁਰੂ ਨਾਨਕ ਸਾਹਿਬ ਨੇ। ਗੁਰੂ ਨਾਨਕ ਸਾਹਿਬ ਕਹਿ ਦਿੰਦੇ ਉਦੋਂ ਹੀ ਵੀ ਇਹ ਜੋਤ ਜਗਾ ਲਓ ਜੀ, ਤੇ ਅਸੀਂ ਜੋਤ ਜਗਾ ਲੈਂਦੇ। ਅਸੀਂ ਤਾਂ ਗੁਰੂ ਮੁਤਾਬਕ ਚੱਲਦੇ। ਹੁਣ ਤੁਸੀਂ ਕਹੋ ਸਾਡਾ ਬਾਬਾ ਕਹਿੰਦਾ ਸੀ, ਅਸੀਂ ਤਾਂ ਕੁਝ ਨਹੀਂ ਕਰ ਸਕਦੇ। ਉਹ ਫਲਾਣੇ ਥਾਂ ਜਗਦੀ ਜੀ, ਅਸੀਂ ਕੀ ਕਰੀਏ? ਹੱਥ ਜੋੜ ਕੇ ਬੇਨਤੀ ਹੈ ਜੀ, ਕਿੱਥੇ ਕੁ ਖਲੋਤੇ ਹਾਂ? ਸੁੱਖ ਸੁਖੀ ਹੈ ਕਿ ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਉਹ ਤੋਂ ਉਲਟ ਚੱਲਣਾ। ਤੇ ਫਿਰ ਇੱਕ ਕੰਮ ਕਰ ਲਓ, ਮੈਂ ਹਮੇਸ਼ਾ ਸਟੇਜ ਤੋਂ ਕਈ ਵਾਰੀ ਕਿਹਾ, ਗੁਰੂ ਨਾਨਕ ਨੂੰ ਕੋਈ ਵੱਡੇ ਵੱਗ ਵੱਡੇ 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 ਇਕੱਠ ਦੀ ਲੋੜ ਨਹੀਂ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪੰਜਾਂ ਨਾਲ ਸਰਦਾ ਹੈ ਤੇ ਗੁਰੂ ਨਾਨਕ ਸਾਹਿਬ ਦਾ ਵੀ ਸਰ ਸਕਦਾ। ਉਹ ਉਧਰਲਾ ਪਾਸਾ ਕਰ ਲਓ ਜੀ। ਹਿੰਦੂ ਧਰਮ ਮਾੜਾ ਕਿਤੇ? ਵਰਤ ਇੰਨੇ ਪਿਆਰੇ ਨੇ, ਸੰਧੂਰ ਲਾਉਣਾ ਇੰਨਾ ਪਿਆਰਾ ਹੈ, ਧਾਗਾ ਬੰਨਣਾ, ਮੌਲੀ ਬੰਨਣੀ ਇੰਨੀ ਚੰਗੀ ਹੈ, ਇੰਨੀ ਇੰਪੋਰਟੈਂਟ ਹੈ। ਉਹ ਭਰਾਵਾ ਕੋਈ ਮਸਲਾ ਹੀ ਨਹੀਂ ਹੈਗਾ। ਫਿਰ ਕੀ ਹੋਇਆ, ਉਹ ਵੀ ਤੇ ਧਰਮ ਹੈ, ਉਹਨਾਂ ਦਾ ਅਡਾਪਟ ਕਰ ਲਓ। ਕੋਈ ਦਿੱਕਤ ਤਕਲੀਫ ਵਾਲੀ ਬਾਤ ਨਹੀਂ ਹੈ, ਕੋਈ ਵਿਰੋਧ ਨਹੀਂ, ਕੋਈ ਰੱਟਾ ਰੌਲਾ ਨਹੀਂ, ਕੋਈ ਜ਼ਬਰਦਸਤੀ ਨਹੀਂ। ਜਿਹਨੂੰ ਇਸਲਾਮ ਪਸੰਦ ਹੈ ਉਹ ਇਸਲਾਮ 'ਚ ਚਲਿਆ ਜਾਵੇ, ਜਿਹਨੂੰ ਇਹਨਾਂ ਦੇ ਹਿੰਦੂ ਧਰਮ ਦੇ ਸਾਰਾ ਇਹ ਸਿਸਟਮ ਚੰਗਾ ਲੱਗਦਾ ਉਹ ਉੱਧਰ ਚਲਿਆ ਜਾਵੇ। ਫਿਰ ਕੀ ਹੋ ਗਿਆ? ਦੋ ਬੇੜੀਆਂ 'ਚ ਪੈਰ ਨਾ ਰੱਖੋ ਵੀ ਗੁਰਦੁਆਰੇ ਵੀ ਆਉਣਾ ਤੇ ਇੱਥੇ ਸੰਧੂਰ ਵੀ ਲਾਉਣਾ, ਵਰਤ ਵੀ ਰੱਖਣੇ, ਗੁਰਦੁਆਰੇ ਵੀ ਆਉਣਾ। ਇਹ ਦੋ ਚੱਕਰ ਨੇ, ਇਹ ਆਪੋਜ਼ਿਟ ਕੰਟਰਾਡਿਕਟਰੀ। ਥਾਲੀਆਂ ਦੀਵੇ ਕਰਨੇ ਭਾਈ, ਮੰਦਰ ਖੋਲ ਲਓ, ਤੁਹਾਨੂੰ ਰੋਕਿਆ ਕਿਸੇ ਨੇ? ਮੂਰਤੀ ਰੱਖੋ, ਜੋ ਮਰਜ਼ੀ ਕਰੋ, ਨਾਰੀਅਲ ਰੱਖੋ, ਜੋ ਮਰਜ਼ੀ ਰੱਖੋ, ਕੋਈ ਦਿੱਕਤ ਨਹੀਂ ਹੈ। ਪਰ ਜੇ ਤੁਸੀਂ ਕਹੋ ਵੀ ਅਸੀਂ ਗੁਰਦੁਆਰੇ ਵਿੱਚ ਮੰਦਿਰ ਬਣਾਉਣਾ ਤੇ ਫਿਰ ਸਾਨੂੰ ਦੁੱਖ ਹੋਊਗਾ, ਫਿਰ ਸਾਨੂੰ ਤੁਹਾਨੂੰ ਰੋਕਣਾ ਪਏਗਾ। ਇਹ ਨਾ ਹੋਵੇ ਦੁਨੀਆ ਭਰ ਦੀਆਂ ਫੈਲੀਆਂ ਹੋਈਆਂ ਇਹ ਗਲਤ ਅਲਾਮਤਾਂ ਜਿਹੜੀਆਂ ਅਸੀਂ ਪਾਈਆਂ ਨੇ, ਇਹ ਜੰਮੂ 'ਚ ਵੀ ਆ ਜਾਣ। ਤੁਸੀਂ ਜੁੜੇ ਹੋਏ ਗੁਰਸਿੱਖ ਹੋ, ਮੈਂ ਤੁਹਾਡੇ ਨਾਲ ਆਪਣੀ ਕੌਮ ਦਾ ਇਹ ਵਾਸਤਾ ਪਾਇਆ, ਕਿਉਂਕਿ ਕੌਮ ਇੱਕ ਜੰਗ 'ਚ ਹੈ। ਇਹ ਕੌਮ 'ਚ ਜੰਗ 'ਚ ਕਿਉਂ ਹੈ? ਇਹਦੀ ਵਜ੍ਹਾ ਵੀ ਗੁਰੂ ਨਾਨਕ ਸਾਹਿਬ ਨੇ। ਇਹ ਨੌਜਵਾਨ ਸਾਨੂੰ ਪੁੱਛਦੇ ਨੇ, ਵੀਰਾ ਜੀ ਸਾਨੂੰ ਸਮਝਾਓ, ਜੇ ਦਿੱਲੀ ਤੇ ਮੁਗਲ ਆਏ ਸਾਡਾ ਉਹਨਾਂ ਨਾਲ ਰੱਟਾ, ਜੇ ਦਿੱਲੀ ਤੇ ਅਫਗਾਨ ਆਏ ਸਾਡਾ ਉਹਨਾਂ ਨਾਲ ਰੱਟਾ, ਜੇ ਅੰਗਰੇਜ਼ ਆਏ ਸਾਡਾ ਉਹਨਾਂ ਨਾਲ ਰੱਟਾ, ਅੰਗਰੇਜ਼ਾਂ ਤੋਂ ਬਾਅਦ ਕਾਲੇ ਅੰਗਰੇਜ਼ ਆਏ ਉਦੋਂ ਰੱਟਾ। ਇੱਕ ਚੱਕਰ ਕੀ ਹੈ ਆਪਣਾ ਦਿੱਲੀ ਨਾਲ ਹਮੇਸ਼ਾ ਰੱਟਾ ਹੀ ਕਿਉਂ ਹੈ? ਮੈਂ ਕਿਹਾ ਭਰਾਵਾ ਇਹ ਦਿੱਲੀ ਨਾਲ ਸਾਡਾ ਇਸ ਲਈ ਪੰਗਾ ਪੈਂਦਾ ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਜਦੋਂ ਬਾਬਰ ਨੂੰ ਜਾਬਰ ਆਖਦੇ ਆ ਨਾ, ਉਦੋਂ ਸਾਨੂੰ ਹਿੰਮਤ ਦਿੰਦੇ ਨੇ, ਇਸ ਗੱਲ ਦਾ ਹੁਕਮ ਕਰਦੇ ਨੇ।
ਕਿ ਜੇ ਰਾਜਾ ਨਿਆਂ ਕਰੇਗਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਹੋਣਗੇ। ਆਮ ਭੋਲੀ ਭਾਲੀ ਜਨਤਾ ਨੂੰ ਚਾਹੇ ਕੋਈ ਧਰਮ ਦੇ ਨਾਂ ਤੇ ਠੱਗੇ ਜਾਂ ਰਾਜ ਸੱਤਾ ਦੇ ਜ਼ੋਰ ਦੇ ਵਿੱਚ ਠੱਗੇ, ਗੁਰੂ ਦਾ ਸਿੱਖ ਜਿੱਥੇ ਵੀ ਜਿਉਂਦਾ ਹੋਏਗਾ ਉਸ ਜ਼ੁਲਮ ਦੇ ਖਿਲਾਫ ਹਿੱਕ ਡਾਹ ਕੇ ਲੜਾਈ ਲੜੇਗਾ। ਇਸ ਕਰਕੇ ਭਾਈ ਅਸੀਂ ਤਾਂ ਚਾਹੇ ਦਿੱਲੀ ਤੇ ਕਿਸੇ ਨੇ ਵੀ ਜ਼ੁਲਮ ਕੀਤਾ ਕਿ ਸਾਨੂੰ ਤਾਂ ਉਹਦਾ ਮੁਕਾਬਲਾ ਕਰਨਾ ਪਿਆ। ਅਸੀਂ ਗੁਰੂ ਦੇ ਹੁਕਮ 'ਚ ਬੱਝੇ ਹੋਏ ਹਾਂ। ਸਾਡਾ ਮਸਲਾ ਉਸ ਗੱਲ ਦਾ ਹੈ, ਬਾਬਰ ਨੂੰ ਜਾਬਰ ਕਹਿਣ ਦਾ। ਸਾਡੇ ਧਰਮ ਦੇ ਵਿੱਚ ਕੇਵਲ ਸ਼ਖਸੀ ਰਹਿਣੀ ਨਹੀਂ ਹੈ ਕਿ ਆਪਣਾ ਨਿਤਨੇਮ ਕੀਤਾ, ਆਪਣੀ ਬਾਣੀ ਪੜ੍ਹੀ, ਸੇਵਾ ਕੀਤੀ, ਆਪਣਾ ਠੀਕ ਹੈ। ਬੋਲ ਸੋ ਧਰਮੀਅੜਾ ਮੌਨ ਕਤ ਧਾਰੀ ਰਾਮ। ਸਾਡਾ ਬਾਬਾ ਸਾਨੂੰ ਕਹਿੰਦਾ ਕਾਹਦਾ ਧਰਮੀ ਹੈ ਤੂੰ, ਜੇ ਅਨਿਆਂ ਦੇ ਖਿਲਾਫ ਬੋਲਿਆ ਨਹੀਂ, ਜੇ ਜ਼ੁਲਮ ਦੇ ਖਿਲਾਫ ਬੋਲਿਆ ਨਹੀਂ। ਇਹ ਸਾਡਾ ਇਤਿਹਾਸ ਸੀ। ਤੇ ਅੱਜ ਕੀ ਹੁੰਦਾ? ਅੱਜ ਪਤਾ ਕੀ ਹੁੰਦਾ? ਅਕਾਲ ਤਖਤ ਸਾਹਿਬ ਇੱਕ ਕਾਲ ਦਿੰਦਾ ਹੈ ਕਿ 8 ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੀ ਸਮੁੱਚੀ ਖਾਲਸਾ ਪੰਥ ਦੀ ਸ਼੍ਰੋਮਣੀ ਸੰਸਥਾ ਹੈ, ਉਹ ਦਮਦਮਾ ਸਾਹਿਬ ਤੋਂ ਇੱਕ ਮਾਰਚ ਕੱਢੇਗੀ ਬੰਦੀ ਸਿੰਘਾਂ ਦੇ ਹੱਕ ਵਿੱਚ। ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਵਾਲੇ ਜਿੰਨੇ ਸਾਡੇ ਯੋਧੇ ਨੇ, ਉਹਨਾਂ ਦੇ ਹੱਕ ਵਿੱਚ ਇੱਕ ਖਾਲਸਾ ਮਾਰਚ ਦਮਦਮਾ ਸਾਹਿਬ ਤੋਂ ਕੱਢਿਆ ਜਾਏਗਾ। ਇਹ ਅਕਾਲ ਤਖਤ ਸਾਹਿਬ ਕਹਿੰਦਾ ਤੇ ਸ਼੍ਰੋਮਣੀ ਕਮੇਟੀ ਦੀ ਡਿਊਟੀ ਲਾਉਂਦਾ ਕਿ ਤੁਸੀਂ ਕੱਢਣਾ। ਤੇ ਕੀ ਹੁੰਦਾ? ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਚੱਕ ਕੇ ਜੇਲ੍ਹ 'ਚ ਪਾ ਦਿੱਤਾ ਜਾਂਦਾ। ਅਕਾਲ ਤਖਤ ਸਾਹਿਬ ਦੀ ਕਾਲ ਤੇ ਮਾਰਚ ਹੋਇਆ, ਸ਼੍ਰੋਮਣੀ ਕਮੇਟੀ ਆਰਗੇਨਾਈਜ਼ਰ ਹੈ ਤੇ ਚੱਕ ਲਈ ਜੇਲ੍ਹ ਵਿੱਚ ਪਾ ਦਿੱਤੀ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ। ਸਮਝ ਆਈ ਗੱਲ ਕੋਈ ਕੁਛ? ਅਕਾਲ ਤਖਤ ਦੂਜੀਆਂ ਕੌਮਾਂ ਨੂੰ ਇਨਸਾਫ ਦਿੰਦਾ ਸੀ ਤੇ ਅੱਜ ਅਕਾਲ ਤਖਤ ਦੀ ਕਾਲ ਦੇ ਉੱਤੇ ਕੀਤੇ ਮਾਰਚ ਦੇ ਵਿੱਚ ਨਾ ਜਾਣ ਵਾਸਤੇ ਸਾਡੀ ਕੌਮ ਦੇ ਇੱਕ ਯੋਧੇ ਦੀ ਮਾਤਾ ਨੂੰ ਚੁੱਕ ਕੇ ਅਗਲੇ ਜੇਲ੍ਹ 'ਚ ਪਾ ਦਿੰਦੇ ਆ ਤੇ ਅਸੀਂ ਕਰ ਰਹੇ ਹਾਂ ਬਿਆਨਬਾਜ਼ੀ। ਕਿੱਥੋਂ ਕਿੱਥੇ ਆ ਗਏ ਜੀ, ਕਿੱਥੋਂ ਕਿੱਥੇ ਆ ਗਏ? ਇਹ ਥੋੜਾ ਤੁਸੀਂ ਇਕੱਲੀਆਂ ਆਰਤੀਆਂ ਕਰਕੇ, ਗੁਰੂ ਨਾਨਕ ਸਾਹਿਬ ਦੇ ਹੁਕਮਾਂ ਦੀ ਅਵਗਿਆ ਕਰਕੇ, ਜਾਤ ਪਾਤ ਕਰਕੇ, ਪੰਗਤ ਸੰਗਤ ਤੋੜ ਕੇ ਹੀ ਤੁਹਾਨੂੰ ਲੱਗਦਾ ਕਿ ਇੰਨਾ ਕੀ ਅਸੀਂ ਗੁਨਾਹ ਕੀਤਾ। ਤੁਹਾਡਾ ਅਗਲੇ ਬੰਨੇ ਆਹ ਮਸਲਾ ਆ ਰਿਹਾ। ਬੰਦੀ ਸਿੰਘ ਉਹਨਾਂ ਕੋਈ ਨਿੱਜੀ ਲੜਾਈ ਨਹੀਂ ਲੜੀ, ਕੋਈ ਪਰਚੇ ਨਹੀਂ ਹੈ, ਕਬਜ਼ਿਆਂ ਦੇ ਨਹੀਂ ਹੈ। ਇੱਥੇ 20 ਸਾਧਾਂ ਦੇ ਆਪਸ ਵਿੱਚ ਭਰਾਵਾਂ ਭਰਾਵਾਂ ਦੇ 100-100 ਪਰਚੇ ਆ। ਇੱਥੇ ਰੋਜ਼ ਡੇਰਿਆਂ ਤੋਂ ਇੱਕ ਦੂਜੇ ਨਾਲ ਲੜ ਲੜ ਕੇ ਸੈਂਕੜੇ ਪਰਚੇ। ਉਹ ਉਹਨਾਂ ਮਸਲਿਆਂ 'ਚ ਜੇਲ੍ਹ 'ਚ ਨਹੀਂ ਗਏ, ਉਹ ਕੌਮ ਦੇ ਹੱਕਾਂ ਦੇ ਮਸਲਿਆਂ 'ਚ ਜੇਲ੍ਹ 'ਚ ਗਏ। ਇਹ ਪੱਗ ਬਚਾਉਣ ਵਾਸਤੇ ਗਏ। ਤੁਹਾਡੇ ਤੇ ਮੇਰੇ ਵੀਰਾਂ ਭੈਣਾਂ ਪੁੱਤਾਂ ਭਰਾਵਾਂ ਦੀ ਅਜ਼ਮਤ, ਕੌਮ ਦੀ ਹੋਣੀ ਬਚਾਉਣ ਵਾਸਤੇ ਗਏ ਨੇ। ਤੇ ਵੇਖੋ ਮੇਰੀ ਕੌਮ ਦੀ ਤਕਦੀਰ, ਜਿਹੜੀ ਦੁਨੀਆ ਨੂੰ ਇਨਸਾਫ ਦਿੰਦੀ ਸੀ, ਧੰਨ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਤੇ ਚੱਲ ਕੇ ਅੱਜ ਅਸੀਂ ਉਸ ਜਗ੍ਹਾ ਤੇ ਆ ਗਏ। ਅਸੀਂ ਠੂਠਾ ਫੜ ਕੇ ਮੰਗ ਰਹੇ, ਕੋਈ ਦੇਣ ਨੂੰ ਤਿਆਰ ਨਹੀਂ।
ਸੋ ਮੈਂ ਜੰਮੂ ਵਾਲਿਆਂ ਨੂੰ ਇੱਕ ਬੇਨਤੀ ਕਰਨੀ ਹੈ, ਹੱਥ ਜੋੜ ਕੇ, ਕੋਈ ਗੁੱਸਾ ਨਹੀਂ, ਗਿਲਾ ਨਹੀਂ, ਤੇ ਮੈਨੂੰ ਕੋਈ ਫਰਕ ਨਹੀਂ, ਮੈਂ ਬੁੱਕ ਹੋ ਕੇ ਨਹੀਂ ਆਉਂਦਾ ਤੇ ਨਾ ਇਸ ਗੱਲ ਦੀ ਪਰਵਾਹ ਕਰਦਾ ਕਿ ਅਗਲੀ ਵਾਰੀ ਉਹ ਸੱਦਣਗੇ ਕਿ ਨਹੀਂ, ਕਿਉਂਕਿ ਇਹ ਮੇਰਾ ਧੰਦਾ ਨਹੀਂ। ਹੱਥ ਜੋੜ ਕੇ ਬੇਨਤੀ ਕਰਨੀ, ਸਿੱਖੀ ਦੇ ਵਾਰਿਸ ਬਣੋ, ਗੁਰੂ ਨਾਨਕ ਦੀ ਸਿੱਖਿਆ ਨੂੰ ਸੁਰਤ ਤੱਕ ਲਿਜਾਓ। ਤੁਹਾਡੇ ਤੋਂ ਬੜੀਆਂ ਆਸਾਂ ਨੇ, ਪੰਜਾਬ 'ਚ ਬਹੁਤ ਗੰਦਲਾ ਮਾਹੌਲ ਹੈ, ਕਿਰਪਾ ਕਰੋ। ਇਹ ਜਿਹੜੇ ਆਪਸੀ ਰਲੇਵੇਂ, ਝਗੜੇ, ਰੌਲੇ ਰੱਪੇ, ਇੰਨੀ ਤਰੀਕ ਨੂੰ, ਓਨੀ ਤਰੀਕ ਨੂੰ, ਫਲਾਣਾ, ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ, ਮੈਨੂੰ ਨਹੀਂ ਪਤਾ ਕੋਈ ਗੁੱਸਾ ਨਾ ਕਰੇ, ਪ੍ਰਧਾਨ ਸਾਹਿਬ ਬੈਠੇ ਨੇ, ਆਮ ਸੌਰੀ। ਅਸੀਂ ਬੜੇ ਮਾਣ ਨਾਲ ਜਿੱਦਣ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਜੰਮੂ, ਅਸੀਂ ਬੜੇ ਮਾਣ ਨਾਲ ਕਿਹਾ ਵੀ ਵਾਓ, ਵੈਰੀ ਗੁੱਡ, ਚੜ੍ਹਦੀ ਕਲਾ, ਜੰਮੂ 'ਚ ਨਾਨਕਸ਼ਾਹੀ ਕੈਲੰਡਰ ਲਾਗੂ ਹੋ ਗਿਆ। ਉਹਦਾ ਫਾਇਦਾ ਕੀ ਸੀ? ਵੀ ਕੌਮ ਦੀ ਅੱਡਰੀ ਹੋਂਦ ਦਾ ਪ੍ਰਤੀਕ ਸੀ, ਇਹੀ ਸੀ ਫਾਇਦਾ, ਹੋਰ ਤਾਂ ਕੋਈ ਫਾਇਦਾ ਨਹੀਂ ਜੀ। ਇਹੀ ਜੀ ਕੌਮ ਦੀ ਅੱਡਰੀ ਹੋਂਦ ਦਾ ਪ੍ਰਤੀਕ ਆ। ਲੜਾਈ ਲੜ ਕੇ ਆਪਾਂ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ। ਸਾਨੂੰ ਪਤਾ ਲੱਗਾ ਵੀ ਜੰਮੂ 'ਚ ਤਾਂ ਅੱਡਰੀ ਹੋਂਦ ਪੱਕੀ ਹੋ ਗਈ ਹੈ, ਹਨਾ ਜੀ? ਜੰਮੂ ਵਿੱਚ ਤਾਂ ਅੱਡਰੀ ਹੋਂਦ ਪੱਕੀ ਹੋ ਗਈ ਵੀ ਅਸੀਂ ਨਿਰੋਲ ਨਿਰਮਲ ਪੰਥ ਬਣ ਗਏ ਹਾਂ। ਤੇ ਤੁਹਾਡੀ ਹਾਈ ਕੋਰਟ ਇੱਕ ਫੈਸਲਾ ਦੇ ਦਿੰਦੀ ਥੋੜੇ ਦਿਨਾਂ ਬਾਅਦ ਵੀ ਜਿਹੜੇ ਮੋਨੇ ਨੇ ਉਹ ਵੀ ਸਿੱਖ ਬਣ ਸਕਦੇ ਨੇ। ਉਹ ਅੱਡਰੀ ਹੋਂਦ ਬਚੀ ਕਿ ਨਹੀਂ ਬਚੀ ਜੀ? ਉਸ ਫੈਸਲੇ ਨਾਲ ਤੁਹਾਡੀ ਅੱਡਰੀ ਹੋਂਦ ਬਚੀ ਕਿ ਨਹੀਂ ਬਚੀ? ਕੁਛ ਹਾਂ ਨਾ। ਜਦੋਂ ਮੋਨੇ ਵੀ ਸਿੱਖ ਹੋ ਸਕਦੇ ਨੇ ਤੇ ਫਿਰ ਹੋਂਦ ਕੀ ਬਚੀ? ਫਿਰ ਨਾਨਕਸ਼ਾਹੀ ਕੈਲੰਡਰ ਦਾ ਕੀ ਮਤਲਬ ਰਹਿ ਗਿਆ? ਮੈਂ ਝੋਲੀ ਅੱਡਣੀ, ਮੈਂ ਅਦਨਾ ਜਿਹਾ ਬੜਾ ਨਿਮਾਣਾ ਕੂਕਰ ਆ ਮੈਂ ਗੁਰੂ ਘਰ ਦਾ। ਮੇਰਾ ਕੰਮ ਸਿਰਫ ਇੱਥੇ ਬੋਲ ਕੇ ਤੁਹਾਡੇ ਤੋਂ ਪੈਸੇ ਲੈਣਾ ਨਹੀਂ ਹੈ। ਮੈਂ ਪੰਥ ਦੀ ਪੀੜ ਵਿੱਚੋਂ ਤੁਹਾਡੇ ਅੱਗੇ ਝੋਲੀ ਅੱਡ ਕੇ, ਹੱਥ ਜੋੜ ਕੇ, ਝੋਲੀ ਅੱਡ ਕੇ, ਗਲ ਪੱਲਾ ਪਾ ਕੇ, ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਮੇਰੀ ਪੀੜ ਨੂੰ, ਮੇਰੀ ਵੇਦਨਾ ਨੂੰ ਸਮਝਣ ਦਾ ਯਤਨ ਕਰਿਓ, ਕਿਉਂਕਿ ਤੁਹਾਡੇ ਤੋਂ ਆਸਾਂ ਬੜੀਆਂ। ਤੁਸੀਂ ਗੁਰੂ ਨਾਲ ਜੁੜੇ ਹੋਏ ਸਿੱਖ ਜੇ, ਇੱਕ ਦੂਜੇ ਦੇ ਮੋਢੇ ਤੋੜਨੇ ਬੰਦ ਕਰ ਦਿਓ। ਸਿਰਫ ਮੈਂ ਝੋਲੀ ਅੱਡ ਕੇ ਕਹਿੰਦਾ, 5 ਸਾਲ ਹੱਥ ਜੋੜੇ, ਉਹ ਨਵੇਂ ਤੀਜੀ ਵਾਰੀ ਆ ਰਹੇ ਨੇ, ਇਸ ਵਾਰੀ ਜੀਣਾ ਹਰਾਮ ਕਰ ਦੇਣਗੇ ਉਹ। ਇੱਕ ਗੱਲ ਯਾਦ ਰੱਖਿਓ ਮੇਰੀ, ਜੇ ਆਪਣੇ ਪੁੱਤਾਂ ਦੀਆਂ ਜ਼ਿੰਦਗੀਆਂ ਬਚਾਉਣੀਆਂ ਨਾ, ਤੇ ਮੈਂ ਅੱਜ ਜਿੰਨੀ ਕੁ ਗੱਲ ਕਰ ਰਿਹਾ, ਅਗਲੇ ਸਾਲਾਂ 'ਚ ਇਹ ਵੀ ਬੰਦ ਹੋ ਜਾਣੀ, ਇੰਨੀ ਜੋਗੇ ਵੀ ਨਹੀਂ ਉਹਨਾਂ ਛੱਡਣਾ ਸਾਨੂੰ। ਜੇ ਨਗਰ ਕੀਰਤਨ ਰੋਕਤਾ ਨਾ ਅਕਾਲ ਤਖਤ ਦਾ, ਤੇ ਮਤੇ ਸੋਚੋ ਹੁਣ ਤੁਹਾਡੀਆਂ ਮੀਟਿੰਗ ਵੀ ਹੋਣ ਦੇਣਗੇ ਅਗਲੇ ਵਾਰ। ਇਹ ਜਿਹੜੀ ਅਗਲੀ ਟਰਮ ਆ ਰਹੀ ਹੈ ਨਾ, ਪੱਗ ਬਚਾਉਣੀ ਬਹੁਤ ਔਖੀ ਹੋ ਜਾਣੀ। ਮੈਂ ਹਮੇਸ਼ਾ ਕਹਿੰਦਾ ਇੱਕ ਪਾਸਾ ਕਰ ਲਓ, ਅਨੰਦਪੁਰ ਸਾਹਿਬ ਵੱਲ ਨੂੰ ਵੱਲ ਲਓ, ਦਿੱਲੀਓਂ ਤੁਹਾਡਾ ਭਲਾ ਨਹੀਂ ਹੋਣਾ। ਇਹ ਬੇਨਤੀ ਜੇ ਮੇਰੀ, ਜੇ ਪੁੱਤਾਂ ਦੀਆਂ ਜ਼ਿੰਦਗੀਆਂ ਬਚਾਉਣੀਆਂ, ਕੋਈ ਨਹੀਂ ਪੁੱਛ ਰਿਹਾ। IPS ਅਫਸਰ ਸੀਗਾ ਉਹ ਮੁੰਡਾ, ਉਹਨੂੰ ਕਹਿੰਦੀ ਤੂੰ ਖਾਲਿਸਤਾਨੀ ਹੈ। ਤੁਸੀਂ ਵੀਡੀਓ ਵੇਖੀ ਆ, ਤੁਸੀਂ ਖਾਲਿਸਤਾਨੀ ਹੋ ਨਹੀਂ ਹੋ, ਤੁਹਾਡੀ ਪੱਗ ਨੇ ਤੁਹਾਡਾ ਦੱਸ ਦੇਣਾ ਤੁਸੀਂ ਕੀ। ਤੇ ਅਗਲਿਆਂ ਤੁਹਾਨੂੰ ਪੱਗ ਕਰਕੇ ਟਾਰਗੇਟ ਕਰਨਾ। ਅਰਸ਼ਦੀਪ ਨੂੰ ਪੱਗ ਕਰਕੇ ਟਾਰਗੇਟ ਕੀਤਾ, ਮੇਰਾ ਵਿਸ਼ਾ ਨਹੀਂ, ਮੈਂ 20 ਦੀ ਲਿਸਟ ਦੇ ਸਕਦਾ ਜਿਨ੍ਹਾਂ ਨੂੰ ਕੇਵਲ ਪੱਗ ਕਰਕੇ ਟਾਰਗੇਟ ਕੀਤਾ। ਉਹ ਤੇ ਖਾਲਿਸਤਾਨੀ ਜਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਨਹੀਂ ਸੀ। ਸੋ ਮਾਤਾ ਜੀ, ਸਤਿਕਾਰਯੋਗ ਬਜ਼ੁਰਗੋ, ਵੀਰੋ, ਆਪਣੇ ਪੁੱਤਾਂ ਨੇ, ਤੁਹਾਡਿਆਂ ਨੇ ਤਰੱਕੀਆਂ ਕਰ ਕਰ ਵੱਡੇ ਅਫਸਰ ਬਣਨਾ। ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਪਰ ਉਹਨਾਂ ਦੀ ਜ਼ਿੰਦਗੀ ਇਸ ਦਸਤਾਰ ਦੇ ਨਾਲ ਬਚੀ ਰਹਿ ਜੇ, ਇਹਦੇ ਲਈ ਤੁਹਾਨੂੰ ਜੁੜਨਾ ਪੈਣਾ। ਛੱਡੋ, ਕੋਈ ਗੱਲ ਨਹੀਂ ਹੈ, 5 ਸਾਲ ਛੱਡ ਦਿਓ ਵੀ ਉਹ ਤੁਹਾਡਾ ਦੂਜਾ ਸਿੱਖ ਕਿਹੜਾ ਮੂਲ ਮੰਤਰ ਕਰਦਾ। ਮੈਂ ਝੋਲੀ ਅੱਡ, ਪਲੀਜ਼ ਮੇਰੀ ਬੇਨਤੀ ਪ੍ਰਵਾਨ ਕਰੋ। ਤੁਸੀਂ ਗੁਰੂ ਦਾ, ਮੈਂ ਬਾਰ-ਬਾਰ ਕਹਿ ਰਿਹਾ, ਜੁੜੇ ਹੋਏ ਹੋ, ਮੈਂ ਤਾਂ ਤੁਹਾਨੂੰ ਆਖਿਆ, ਮੈਂ ਪੰਜਾਬ 'ਚ ਇਹ ਗੱਲ ਕਰਨੀ ਵੀ ਔਖੀ ਹੋਈ। ਤੁਹਾਡਾ ਦੂਜੀ ਪੱਗ ਵਾਲਾ ਨਾਲ ਦਾ ਸਿੱਖ ਕਿਹੜਾ ਮੂਲ ਮੰਤਰ ਕਰਦਾ, ਸਿਰਫ 5 ਸਾਲ ਛੱਡ ਦਿਓ। ਸਿੱਖ ਰਹਿਤ ਮਰਜ਼ਾਦਾ ਦੇ ਵਿੱਚ ਆ ਪਈ ਲਿਖਿਆ ਹੋਇਆ ਕਿਹੜਾ ਮੂਲ ਮੰਤਰ, ਪਰ ਜੇ ਉਹ ਦੂਜਾ ਕਿਸੇ ਜਿੱਦ ਕਰਕੇ ਕਰ ਰਿਹਾ ਤੇ ਇਹ ਤੇ ਲੜਨਾ ਨਹੀਂ ਆਪਾਂ ਯਾਰ। ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਨੇ ਇੱਕ ਦਿਨ ਅੱਗਾ ਪਿੱਛਾ ਮਨਾ ਲਿਆ। ਪਲੀਜ਼ ਮੈਂ ਝੋਲੀ ਅੱਡਦਾ, ਕੋਈ ਫਰਕ ਨਹੀਂ ਪੈਂਦਾ, ਵੈਰ ਨਾ ਰੱਖਿਓ ਕਿਸੇ ਦੇ ਨਾਲ। 5 ਸਾਲ ਸਿਰਫ, ਜੇ ਜੀਂਦੇ ਰਹਿ ਗਏ ਇਹ ਮਸਲੇ ਸੋਲਵ ਕਰ ਲਾਂਗੇ, ਜੇ ਜੀਂਦੇ ਹੀ ਨਾ ਰਹੇ ਤੇ ਯਾਰ ਕਿਹੜੇ ਕੈਲੰਡਰ ਤੇ ਕਿਹੜੇ ਮਸਲੇ ਤੇ ਕਿਹੜੀਆਂ ਤਰੀਕਾਂ ਤੇ ਕਿਹੜੀ ਮਰਜ਼ਾਦਾ। ਅਸੀਂ ਮਰਜ਼ਾਦਾ ਦਾ ਹੋਕਾ ਸਿਰਫ ਇਸ ਕਰਕੇ ਦਿੰਨੇ ਆ ਕਿਉਂਕਿ ਸਮੁੱਚੇ ਪੰਥ ਦੀ ਇੱਕ ਅਰਦਾਸ ਹੋਵੇ, ਸਮੁੱਚਾ ਪੰਥ ਇੱਕ ਤਰ੍ਹਾਂ ਦੀ ਆਰਤੀ ਗਾਵੇ, ਸਮੁੱਚਾ ਪੰਥ ਇੱਕ ਤਰ੍ਹਾਂ ਦੀ ਅਰਦਾਸ ਕਰੇ, ਸਮੁੱਚੇ ਪੰਥ ਦਾ ਇੱਕ ਤਰ੍ਹਾਂ ਦਾ ਮੂਲ ਮੰਤਰ ਹੋਵੇ। ਲੋਕੀ ਤਮਾਸ਼ਾ ਬਣਾ ਰਹੇ ਨੇ ਸਾਡਾ, ਸਾਡੇ ਨਿਆਣਿਆਂ ਨੂੰ ਸਵਾਲ ਪੁੱਛਦੇ, ਯਾਰ ਕਿਹੜੇ ਸਿੱਖਾਂ ਦੀ ਗੱਲ ਕਰਦੇ ਹੋ ਤੁਸੀਂ? ਕਹਿੰਦੇ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਤੁਹਾਡਾ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂ ਵਿੱਚ ਵੀ ਆਪਸੀ ਪੰਗਾ ਤੇ ਐਂਡ ਤੇ ਵੀ ਆਪਸੀ ਪੰਗਾ। ਹੱਦ ਹੋ ਗਈ। ਗੁਰੂ ਮੌਤ ਦੇ ਭੈ ਤੋਂ ਮੁਕਤੀ ਦੇ ਕੇ ਦੁਨੀਆ ਦੀ ਉਹ ਚੀਜ਼ ਦੇ ਰਿਹਾ ਜਿਹੜੀ ਦੇਵਤਿਆਂ ਕੋਲ ਵੀ ਨਹੀਂ ਹੈਗੀ, ਤੇ ਅਸੀਂ ਆਪਣੀ ਸਿੱਖੀ ਦਾ ਤਮਾਸ਼ਾ ਬਣਾਇਆ ਪਿਆ। ਮੈਂ ਝੋਲੀ ਅੱਡਦਾ, ਸਿਰਫ 5 ਸਾਲ, 5 ਸਾਲ ਪ੍ਰਣ ਕਰ ਲਓ, ਕਿਸੇ ਸਿੱਖ ਨੇ ਦੂਜੇ ਸਿੱਖ ਦੇ ਖਿਲਾਫ ਫੇਸਬੁੱਕ ਤੇ ਨਹੀਂ ਲਿਖਣਾ। 5 ਸਾਲ ਮੰਗ ਰਿਹਾ ਸਿਰਫ ਜੰਮੂ ਵਾਲਿਆਂ ਤੋਂ। ਜੇ ਉਹ ਸਿੱਖ, ਮੈਂ ਕਹਿੰਦਾ ਆਰਐਸਐਸ ਦਾ ਏਜੰਟ ਸਹੀ, 5 ਸਿੰਘ ਇਕੱਠੇ ਹੋਵੋ, ਉਹਦੇ ਘਰ ਜਾ ਕੇ ਉਹਨੂੰ ਆਖੋ, ਭਰਾਵਾ ਤੇਰੇ ਐਕਸ਼ਨ ਦੱਸਦੇ ਤੂੰ ਆਰਐਸਐਸ ਦਾ ਪ੍ਰਚਾਰਕ ਬਣਿਆ ਫਿਰਦਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਬਸ ਕਰ ਜਾ। ਉਹਦੇ ਘਰ ਜਾਓ, ਫੇਸਬੁੱਕ ਤੇ ਹੱਥ ਜੋੜ ਕੇ ਮੈਂ ਪੱਲਾ ਪਾ ਕੇ ਤੁਹਾਨੂੰ ਅਰਜ਼ ਕਰਦਾ ਕਿ 5 ਸਾਲ ਰੋਕ ਦਿਓ ਆਪਣੇ ਸਾਰੇ ਰੱਟੇ ਰੌਲੇ, ਇੱਕ ਦੂਜੇ ਪ੍ਰਤੀ ਨਫ਼ਰਤਾਂ, ਇਕੱਠੇ ਹੋ ਜਾਓ, ਔਗਣ ਤਿਆਗ ਦਿਓ, ਦੇਖ ਕੇ ਅਣਡਿੱਠ ਕਰੋ। ਰੋਜ਼ ਅਰਦਾਸ ਕਹਿੰਦੇ, ਸਤਿਗੁਰਾ ਸਾਨੂੰ ਬਖਸ਼ ਕਿ ਅਸੀਂ ਦੇਖ ਕੇ ਅਣਡਿੱਠ ਕਰੀਏ, ਪਰ ਕਰਦੇ ਸਾਨੂੰ ਤਾਂ ਕਿਹਾ ਦੂਜਿਆਂ ਨੂੰ ਦੇਖ ਕੇ ਅਣਡਿੱਠ ਕਰਨਾ, ਪਰ ਅਸੀਂ ਆਪਸ ਇੱਕ ਦੂਜੇ ਨੂੰ ਕਰਨ ਨੂੰ ਤਿਆਰ ਨਹੀਂ। ਮੇਰੀ ਹੱਥ ਬੰਨ੍ਹ ਕੇ ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਅਰਜ਼ ਹੈ, ਅੱਜ ਦੇ ਦਿਨ ਜੇ ਤੁਸੀਂ ਇਨਕਲਾਬੀ ਇਹ ਸਟੈਪ ਅਪ ਕੀਤਾ 3 ਸਾਲ ਤੋਂ, ਮੈਂ ਤਾਂ ਤੁਹਾਡੇ ਅੱਗੇ ਪੰਥ ਦਾ ਰੋਣ, ਨਹੀਂ ਤੇ ਮੇਰੇ ਲਈ ਬੜਾ ਸੌਖਾ ਲਿਫਾਫਾ ਮੇਰਾ ਵੀ ਆ ਗਿਆ ਕਿ ਮੈਂ ਆਪਦੀ ਜੇਬ 'ਚ ਪਾ ਕੇ ਤੇ ਤੁਰ ਜਾ। ਹੱਥ ਜੋੜ ਕੇ ਬੇਨਤੀ ਕਰਦਾ, 5 ਸਾਲ ਦੇ ਦਿਓ ਸਿਰਫ। ਜੇ ਆਪਾਂ, ਮੈਂ ਵਾਅਦਾ ਕਰਦਾ, ਕਿਉਂਕਿ ਇੰਟਰਨੈਸ਼ਨਲ ਸਿਨੈਰੀਓ ਕਹਿ ਰਿਹਾ, 5 ਮਿੰਟ ਵੱਧ ਲੈ ਗਿਆ, ਮਾਫੀ ਚਾਹੁੰਦਾ। ਇੰਟਰਨੈਸ਼ਨਲ ਸਿਨੈਰੀਓ ਕਹਿ ਰਿਹਾ ਆਪਾਂ ਕੌਮ ਆਪਣੀ ਇਸ ਮਝਧਾਰ ਤੇ ਖੜੀ ਹੈ ਕਿ ਜਾਂ ਤਾਂ ਫਾਈਵ ਆਈ ਕੰਟਰੀਆਂ ਸਿੱਖ ਪੰਥ ਦੀ UNO level ਤੇ ਜੋ ਅੱਜ ਭਾਈ ਹਰਦੀਪ ਸਿੰਘ ਨਿੱਝਰ ਤੋਂ ਬਾਅਦ ਜੋ ਮਾਹੌਲ ਬਣਿਆ, ਜਿੱਦਾਂ ਗੱਲ ਚੱਲ ਰਹੀ ਹੈ, ਅਸੀਂ ਦੁਨੀਆ ਦੀ ਇੱਕ ਸਰਵੋਤਮ ਕੌਮ 5 ਸਾਲਾਂ 'ਚ ਹੋਵਾਂਗੇ ਤੇ ਜਾਂ ਇੱਥੇ ਸਾਡਾ ਕੋਈ ਗਲ ਘੁੱਟ ਦੂਗਾ। ਇਹਨਾਂ ਦੋਵਾਂ ਕਹਾਣੀਆਂ 'ਚ ਆਪਾਂ ਇੱਕ ਬੜੀ ਤਿੱਖੀ ਤੇਜ਼ ਧਾਰ ਤੇ ਚੱਲ ਰਹੇ ਹਾਂ। ਇਹ ਪਬਲਿਕਲੀ ਕਰਨ ਵਾਲਾ ਨਹੀਂ ਹੈਗਾ, ਪਰ ਮੈਂ ਸੰਗਤੀ ਤੌਰ ਤੇ ਜੋ ਕਹਿ ਰਿਹਾ, ਮੇਰੀ ਗੱਲ ਦਾ ਸਿਰਫ ਟੂਕ ਮਾਤਰ ਸਮਝਣ ਦਾ ਯਤਨ ਕਰੋ। ਜੇ 5 ਸਾਲ ਕੱਢ ਗਏ ਨਾ ਤੇ ਉਹ ਦੁਨੀਆ ਦੇ ਨਕਸ਼ੇ ਦੇ ਉੱਤੇ ਅਸੀਂ ਹੋਵਾਂਗੇ, ਇਹ ਮੇਰਾ ਵਾਅਦਾ ਹੈ ਤੁਹਾਡੇ ਸਾਹਮਣੇ। ਪਰ ਜੇ 5 ਸਾਲਾਂ 'ਚ ਇੱਥੇ ਕੋਈ ਸਾਨੂੰ ਦਰੜ ਗਿਆ ਤੇ ਫਿਰ ਕਾਹਦੀਆਂ ਗੱਲਾਂ। ਇਸ ਕਰਕੇ ਆਪਣੇ ਮਤ ਭੇਦ ਛੱਡ ਕੇ, ਮਨ ਭੇਦ ਛੱਡ ਕੇ ਇੱਕ ਵਾਰੀ ਇੱਕ ਦੂਜੇ ਨੂੰ ਗਲਵੱਕੜੀਆਂ ਪਾਈਏ, ਉਹਦੇ ਔਗਣ ਤਿਆਗ ਦਈਏ। ਗੁਰੂ ਨੇ ਕੀ ਕਿਹਾ ਸੀ? ਸਾਂਝ ਕਰੀਜੈ ਗੁਣਾ ਕੇਰੀ। ਗੁਣਾਂ ਦੀ ਸਾਂਝ 5 ਸਾਲ ਕਰ ਲਓ, ਇੱਕ ਸਿੱਖ ਸਿੱਖ ਨਾਲ ਲੜਨਾ ਛੱਡ ਦੇ। ਮਸਕੀਨ ਜੀ ਕਹਿੰਦੇ ਸੀ, ਸਿੱਖ ਸਿੱਖ ਨੂੰ ਨਾ ਮਾਰੇ, ਕੌਮ ਕਦੇ ਨਾ ਹਾਰੇ। ਕੌਮ ਕਦੇ ਨਹੀਂ ਹਾਰੇਗੀ ਜੇ ਕਾਲੀਆਂ ਪੀਲੀਆਂ ਨੀਲੀਆਂ ਪੱਗਾਂ ਵਾਲੇ ਇਹ ਮੰਨ ਲੈਣਗੇ ਕਿ ਪੱਗ ਗੁਰੂ ਗੋਬਿੰਦ ਸਿੰਘ ਦੀ ਹੈ, ਅਸੀਂ ਲੜਨਾ ਬੰਦ ਕਰ ਦਈਏ 5 ਸਾਲ ਤੇ ਕੌਮ ਦੀ ਤਕਦੀਰ ਹੋਰ ਹੋਏਗੀ। ਆਸ ਕਰਦਾ ਹਾਂ ਕਿ ਤੁਸੀਂ ਮੇਰੀਆਂ ਭੁੱਲਾਂ ਮੇਰੀ ਝੋਲੀ ਪਾ ਦਿਓਗੇ, ਕਿਉਂਕਿ ਮੈਂ ਕੋਈ ਬਾਹਲਾ ਵਿਦਵਾਨ ਨਹੀਂ ਹੈਗਾ, ਮੇਰਾ ਕੋਈ ਇਦਾਂ ਦਾ ਸਿਸਟਮ ਨਹੀਂ ਹੈ। ਮੈਂ ਤਾਂ ਸਿਰਫ ਗੁਰੂ ਨਾਨਕ ਦਾ ਮਾੜਾ ਜਿਹਾ ਨਿਮਾਣਾ ਜਿਹਾ ਬਹੁਤ ਅਦਨਾ ਜਿਹਾ ਖਾਕ ਦੇ ਕਿਣਕੇ ਵਰਗਾ ਇੱਕ ਕੂਕਰ ਤੁਹਾਡੇ ਦਰ ਤੇ ਆ ਕੇ ਤੁਹਾਡੇ ਜੋੜੇ ਝਾੜਨ ਦਾ ਸੁਭਾਗਾ ਸਮਾਂ ਲੈਣਾ। ਸਾਰੀ ਪ੍ਰਬੰਧਕ ਕਮੇਟੀ ਦਾ ਕੋਟਾਨ ਕੋਟਾਨ ਰਿਣੀ ਹੈ ਜਿਨ੍ਹਾਂ ਨੇ ਇਹ ਮੌਕਾ ਦਿੱਤਾ। ਸਾਰੇ ਵੀਰਾਂ ਦਾ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ। ਮੇਰੀਆਂ ਝੋਲੀ ਪਾ ਦਿਓ ਮੇਰੀਆਂ ਭੁੱਲਾਂ, ਫੀਡਬੈਕ ਦੇ ਰੂਪ ਵਿੱਚ ਗੱਜ ਕੇ ਉੱਚੀ ਆਵਾਜ਼ ਵਿੱਚ ਫਤਿਹ, ਕਿਉਂਕਿ ਗੱਲ ਹੋਂਦ ਦੀ ਚੱਲ ਰਹੀ ਹੈ ਤੇ ਸਾਨੂੰ ਇਸ ਬਾਰੇ ਦੱਸਣਾ ਪੈ ਰਿਹਾ ਵੀ ਅਸੀਂ ਜਿਉਂਦੇ ਹਾਂ, ਕਿਉਂਕਿ ਸਾਨੂੰ ਮੁਰਦਾ ਗਿਣ ਲਿਆ ਗਿਆ ਹੈ। ਆਪਣੀ ਜਿਉਂਦੀ ਹੋਂਦ ਬਚਾਉਣ ਵਾਸਤੇ ਉਹ ਜਦੋਂ ਵੀ ਫਤਿਹ ਬੁਲਾਓ, ਇੰਨੀ ਗੱਜ ਕੇ ਬੁਲਾਓ ਕਿ ਸਾਡੇ ਅੰਦਰ ਉਹ ਖਾਲਸਾਈ ਸੋਚ ਜਿਹੜੀ ਉਹ ਇੱਕ ਮਾੜਾ ਜਿਹਾ ਉਬਾਲਾ ਲਵੇ। ਸੋ ਅਸੀਸ ਦਿੰਦੇ ਹੋਏ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।